ਕੀ ਨਾਮ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਸਵੰਤ ਸਿੰਘ ਸੰਧੂ ਐਡਵੋਕੇਟ। ਮੈਂ ਇੱਥੇ ਮਕਾਨ ਮਾਲਕ ਵੀ ਹਾਂ ਤੇ ਆਪਦੀ ਦੁਕਾਨ ਵੀ ਕਰਦਾ। ਪਿਛਲੇ ਸਮੇਂ ਤੋਂ ਜਦੋਂ ਸਾਨੂੰ ਗੈਰ ਕਾਨੂੰਨੀ ਤੇ ਡੈਫਾਮੇਟਰੀ ਨੋਟਿਸ ਭੇਜੇ ਨੇ, ਉਦੋਂ ਦੀ ਇਹ ਸਾਰੀ ਭਾਗੂ ਰੋਡ ਜਿਹੜੀ ਚਿੰਤਤ ਹੈ ਤੇ ਗੁੱਸੇ ਦੇ ਵਿੱਚ ਹੈ, ਕਿਉਂਕਿ ਟ੍ਰੈਫਿਕ ਦੀ ਇੱਥੇ ਕੋਈ ਸਮੱਸਿਆ ਨਹੀਂ। ਤੁਸੀਂ ਸਾਰੇ ਵੇਖ ਰਹੇ ਹੋ ਕਿ ਲਗਭਗ ਡੇਢ ਘੰਟੇ ਤੋਂ ਇੱਥੇ ਟ੍ਰੈਫਿਕ ਅਸੀਂ ਜਾਣਬੁੱਝ ਕੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਪਤਾ ਲੱਗ ਸਕੇ ਕਿ ਵੀ ਟ੍ਰੈਫਿਕ ਦੀ ਮਿਕਦਾਰ ਜਿਹੜੀ ਕੁਆਂਟੀਟੀ ਕਿੰਨੀ ਹੈ। ਤੁਹਾਡੇ ਸਾਰਿਆਂ ਦੇ ਸਾਹਮਣੇ ਪ੍ਰੈਸ ਰਿਪੋਰਟਰਾਂ ਦੇ ਕਿ ਇੰਨੇ ਸਮੇਂ ਦੇ ਬਾਅਦ ਵੀ ਕਿਸੇ ਪਾਸੇ ਕੋਈ ਜਾਮ ਨਹੀਂ ਲੱਗਿਆ, ਕਿਉਂਕਿ ਹੋਰ ਰਸਤੇ ਬਹੁਤ ਖੁੱਲ੍ਹੇ ਨੇ। ਸਿਰਫ ਅਧਿਕਾਰੀਆਂ ਨੂੰ ਦਿਖਾਈ ਇਹ ਸੜਕ ਦਿੰਦੀ ਹੈ, ਕਿਉਂਕਿ ਕੁਝ ਵੈਸਟਡ ਇੰਟਰਸਟ ਨੇ ਜਿਹੜੇ ਆਪਦਾ ਉੱਲੂ ਸਿੱਧਾ ਕਰਨ ਵਾਸਤੇ ਲੋਕਾਂ ਦਾ ਨੁਕਸਾਨ ਕਰਕੇ ਆਪਦੀ ਵਾਹ ਵਾਹ ਖੱਟਣਾ ਚਾਹੁੰਦੇ ਨੇ। ਆਪਾਂ ਸਾਰੇ ਦੇਖਦੇ ਹਾਂ ਕਿ ਇੱਥੇ ਰਿੰਗ ਰੋਡ ਜਿਹੜੀ ਬਣੀ ਹੈ ਦੋ ਸੌ ਫੁੱਟੀ, ਉਹ ਚਾਲੂ ਹੋ ਚੁੱਕੀ ਹੈ। ਪਾਵਰ ਹਾਊਸ ਰੋਡ ਬੜੀ ਵੱਡੀ ਹੈ, ਸਿਮਿਲਰਲੀ ਮੇਨ ਰੋਡ ਚੱਲ ਰਹੀ ਹੈ। ਇਹਦੇ ਤੇ ਕਿਸੇ ਕਿਸਮ ਦੀ ਨਵੀਂ ਸੜਕ ਕੱਢਣ ਦੀ ਕੋਈ ਲੋੜ ਨਹੀਂ, ਕਿਉਂਕਿ ਬੱਸ ਸਟੈਂਡ ਤੋਂ ਲੈ ਕੇ ਜਿਹੜੀ ਕਚਹਿਰੀਆਂ ਦਾ ਏਰੀਆ ਹੈ, ਸਾਰਾ ਬੜੀ ਵੱਡਾ ਟ੍ਰੈਫਿਕ ਹੈ, ਸਾਰਾ ਵੱਡੀ ਸੜਕ ਹੈ ਕੱਢਣ ਵਾਸਤੇ ਟ੍ਰੈਫਿਕ। ਔਰ ਦੋਨੋਂ ਪਾਸੇ, ਇੱਕ ਪਾਸੇ ਤੋਂ ਭਾਗੂ ਰੋਡ ਤੋਂ ਉਧਰੋਂ ਸੌ ਫੁੱਟੀ ਤੋਂ ਰੋਡ ਤੋਂ ਆ ਕੇ ਪਾਵਰ ਹਾਊਸ ਰੋਡ ਤੇ ਜਾ ਸਕਦੀ ਹੈ, ਔਰ ਬੱਸ ਸਟੈਂਡ ਤੋਂ ਨਿਕਲ ਕੇ ਜਿਹੜਾ ਡੀਸੀ ਸਾਹਿਬ ਦਾ ਰੈਜ਼ੀਡੈਂਸ ਹੈ ਜਾਂ ਜਿਹੜਾ ਉੱਥੇ ਉਹ ਕਲੱਬ ਹੈ, ਉਹਦੇ ਅੱਗੇ ਦੀ ਕੱਢ ਕੇ ਮੁੜ ਕੇ ਫਿਰ ਸੌ ਫੁੱਟ ਤੇ ਆ ਸਕਦੀ। ਇਸ ਚੌਕ ਤੱਕ ਤਾਂ ਆਉਣ ਦੀ ਲੋੜ ਹੀ ਨਹੀਂ ਪੈਂਦੀ। ਦੋ ਰਸਤੇ ਵੀ ਦੋਨੋਂ ਪਾਸੇ ਹੈਗੇ ਨੇ। ਉਧਰੋਂ ਬੀਬੀ ਵਾਲੇ ਚੌਂਕ ਤੋਂ ਟ੍ਰੈਫਿਕ ਆਉਂਦਾ ਹੈ, ਜੇ ਟ੍ਰੈਫਿਕ ਕੱਢਣਾ ਹੈ ਤੇ ਤੋਂ ਸਿੱਧਾ ਦੋ ਸੌ ਫੁੱਟ ਸੜਕ ਤੇ ਜਾ ਸਕਦਾ ਹੈ।
ਅੱਜ ਇਹ ਕਾਪੀਆਂ ਕਾਹਦੀਆਂ ਸਾੜੀਆਂ?
ਅੱਜ ਅਸੀਂ ਨਾ ਪੇਜ ਨੋਟਿਸ ਜਿਹੜੇ ਸਾਨੂੰ ਦਿੱਤੇ ਨੇ ਗੈਰ ਕਾਨੂੰਨੀ ਤੌਰ ਤੇ ਤੇ ਡੈਫਾਮੇਟਰੀ ਲੋਕਾਂ ਦਾ ਬਦਨਾਮ ਕਰਨ ਵਾਸਤੇ ਸਾਨੂੰ ਇਹ ਕੰਮ ਕੀਤਾ ਗਿਆ। ਅਸੀਂ ਇਹਦੇ ਅਗੇਂਸਟ ਕੋਰਟ 'ਚ ਵੀ ਜਾਵਾਂਗੇ, ਇਹਨਾਂ ਦੇ ਨੋਟਿਸ ਵੀ ਦੇਵਾਂਗੇ, ਪਿੱਟ ਸਿਆਪਾ ਵੀ ਰੋਜ਼ ਕਰਾਂਗੇ, ਕਿਉਂਕਿ ਅਸੀਂ ਕੋਈ ਬਦਮਾਸ਼ ਨਹੀਂ, ਸਾਰੇ ਮੌਜੂਦ ਇੱਥੇ ਵਸਿੰਦੇ ਹਾਂ। ਮਗਰਲੇ ਸੱਤਰ ਸੱਤਰ ਸਾਲਾਂ ਤੋਂ ਲੋਕਾਂ ਨੇ ਜਗ੍ਹਾ ਖਰੀਦ ਕੇ ਪੈਸੇ ਲਾ ਕੇ ਇਹ ਡਿਵੈਲਪ ਕੀਤੀ। ਕਿਸੇ ਵੇਲੇ ਇਹ ਸਿਰਫ ਗਿਆਰਾਂ ਫੁੱਟ ਦਾ ਰਸਤਾ ਸੀ, ਕੱਚਾ ਰਸਤਾ। ਜਿਵੇਂ ਜਿਵੇਂ ਲੋਕ ਇੱਥੇ ਵਸੇ ਨੇ ਤੇ ਤਾਂ ਵਸਿਆ, ਟਿੱਬੇ ਸੀ ਇਹ ਥਾਂ ਤੇ। ਜੇ ਵਸਾ ਕੇ ਲੋਕਾਂ ਨੇ ਦੁਕਾਨਾਂ ਬਣਾ ਲਈਆਂ, ਅੱਜ ਦੋ ਸੌ ਦੁਕਾਨਦਾਰ ਇੱਥੇ ਰੋਟੀ ਰੋਜੀ ਕਮਾਉਂਦਾ ਹੈ, ਦੋ ਸੌ ਪਰਿਵਾਰ ਉਹ ਤੇ ਡਿਪੈਂਡ ਕਰਦਾ ਹੈ। ਮਕਾਨ ਮਾਲਕ ਕਿੰਨੇ ਰਹਿ ਰਹੇ ਨੇ? ਸਾਡੀ ਬਰਬਾਦੀ ਕਰਕੇ ਤੇ ਟ੍ਰੈਫਿਕ ਲੰਘਾਈ ਜਾ ਸਕਦੀ ਤੇ ਉਸ ਤੋਂ ਬਿਨਾਂ ਹੀ ਜੇ ਮੈਨੇਜ ਕੀਤੀ ਜਾ ਸਕਦੀ, ਤੇ ਉਹ ਅਲਟਰਨੇਟਿਵ ਸਰਕਾਰ ਕਿਉਂ ਨਹੀਂ ਚੁਣਦੀ?
ਦਾ ਜਿਹੜਾ ਪ੍ਰਦਰਸ਼ਨ ਹੈ ਕਿੰਨੀ ਦੇਰ ਚੱਲੂਗਾ?
ਇਹ ਲਗਾਤਾਰ ਚੱਲੂਗਾ ਜਿੰਨੇ ਚਿਰ ਹੱਲ ਨਹੀਂ ਹੁੰਦਾ। ਅਸੀਂ ਰੋਜ਼ ਇੱਕ ਘੰਟਾ ਲਗਾਤਾਰ ਕਰਦੇ ਹਾਂ। ਅੱਗੇ ਅਸੀਂ ਉਹ ਚੌਂਕ 'ਚ ਕਰਦੇ ਸੀ, ਹੁਣ ਅਸੀਂ ਅੱਜ ਤੋਂ ਇਹ ਪ੍ਰੋਗਰਾਮ ਰੱਖਿਆ ਵੀ ਹਰ ਤਿੰਨ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇੱਥੇ ਰੋਜ਼ ਬੰਦ ਕਰਿਆ ਕਰਾਂਗੇ,
ਅਹ ਰੋਡ ਤੋਂ ਜਾਮ ਕਰਿਆ।
ਜਮ੍ਹਾਂ ਕਰ।
ਕਿਉਂਕਿ ਅਸੀਂ ਸਾਬਤ ਕਰਨਾ ਚਾਹੁੰਦੇ ਵੀ ਇੱਥੇ ਕੋਈ ਟ੍ਰੈਫਿਕ ਨਹੀਂ ਹੈਗਾ ਜਿਹੜਾ ਮੈਨੇਜ ਨਾ ਹੋ ਸਕੇ। ਸਰਕਾਰ ਤੇ ਕਹਿੰਦੀ ਵੀ ਇੱਥੇ ਹੈ ਹੀ ਨਹੀਂ, ਤੁਹਾਡੇ ਬਿਨਾਂ ਢਾਈ ਬਿਨਾਂ ਸਰਦਾ ਨਹੀਂ। ਹੁਣ ਸਾਡੇ ਸਾਹਮਣੇ ਹੈ, ਉਹੀ ਟ੍ਰੈਫਿਕ ਹੈ, ਉਹ ਸਾਈਡ ਤੋਂ ਮੈਨੇਜ ਹੋ ਰਿਹਾ ਕਿ ਨਹੀਂ? ਤੇ ਸਾਨੂੰ ਕਿਉਂ ਉਜਾੜਦੇ ਹੋ? ਅਸੀਂ ਤਾਂ ਕਹਿੰਦੇ ਉਹਨੂੰ ਟ੍ਰੈਫਿਕ ਮੈਨੇਜ ਕਰ ਲਓ, ਕੋਈ ਗੱਲ ਨਹੀਂ, ਹੋ ਸਕਦਾ ਹੈ। ਤੇ ਉਹ ਜੋ ਅਲਟਰਨੇਟਿਵ ਸਿਸਟਮ ਉਹਨੂੰ ਤੁਸੀਂ ਅਡਾਪਟ ਕਰੋ, ਸਾਨੂੰ ਨਾ ਡਿਸਟਰਬ ਕਰੋ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਡਾਕਟਰ ਹਰਜੀਤ ਹੈ। ਅਸੀਂ ਭਾਗੂ ਰੋਡ ਦਾ ਬਾਸ਼ਿੰਦਾ, ਇੱਥੇ ਮੇਨ ਰੋਡ ਤੇ ਸਾਡਾ ਕਲੀਨਿਕ ਵੀ ਹੈ ਤੇ ਮਕਾਨ ਵੀ ਹੈ।
ਕੀ ਕਹਿਣਾ ਚਾਹੋਗੇ ਜਿਹੜਾ ਪ੍ਰਦਰਸ਼ਨ?
ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਇਹ ਲੋਕ ਇੱਥੇ ਰਹਿ ਰਹੇ ਨੇ, ਸਾਰਿਆਂ ਦੀਆਂ ਰਜਿਸਟਰੀਆਂ ਹੋਈਆਂ ਹੋਈਆਂ, ਬਕਾਇਦਾ ਉਹਨਾਂ ਦੇ ਨਕਸ਼ੇ ਪਾਸ ਨੇ ਔਰ ਨਗਰ ਨਿਗਮ ਨੇ ਉਹਨਾਂ ਨੂੰ ਅਪਰੂਵਲ ਦਿੱਤੀ ਹੈ, ਅਪਰੂਵ ਕੀਤਾ ਗਿਆ ਹੈ। ਔਰ ਜਿਹੜਾ ਇਹ ਪ੍ਰਾਪਰਟੀ ਟੈਕਸ ਵੀ ਪੇ ਕਰ ਰਹੇ, ਜਿਹੜੀ ਵੀ ਕੋਈ ਫਾਰਮੈਲਿਟੀ ਬਣਦੀ ਹੈ ਨਗਰ ਨਿਗਮ ਦੀ, ਉਹ ਅਸੀਂ ਲਗਾਤਾਰ ਪੂਰੀ ਕਰ ਰਹੇ ਹਾਂ। ਪਰ ਸਾਡੇ ਇੱਕ ਐਮਸੀ ਜਿਹੜੇ ਲੋਕਲ ਸੀ, ਉਹਨਾਂ ਦੇ ਕੋਈ ਆਪਣੇ ਵੈਸਟਡ ਇੰਟਰਸਟ ਕਰਕੇ ਜਿਹੜਾ ਇਹ ਮਤਾ ਪਾਸ ਕਰਵਾਇਆ ਗਿਆ ਹੈ। ਔਰ ਇਹ ਮਤੇ ਦੇ ਸੰਬੰਧ ਦੇ ਵਿੱਚ ਅੱਗੇ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ ਵੀ ਗੈਰ ਕਾਨੂੰਨੀ ਸਾਨੂੰ ਨੋਟਿਸ ਦਿੱਤੇ ਗਏ, ਨੋਟਿਸ 'ਚ ਬਕਾਇਦਾ ਇਹ ਲਿਖਿਆ ਗਿਆ ਵੀ ਇਹ ਇੱਥੇ ਗੈਰ ਕਾਨੂੰਨੀ ਮਕਾਨ ਬਣੇ ਹੋਏ, ਹਾਲਾਂਕਿ ਗੈਰ ਕਾਨੂੰਨੀ ਕੋਈ ਨਹੀਂ ਹੈ। ਉਹਦੇ ਸੰਬੰਧ ਦੇ ਵਿੱਚ ਸਾਡੇ ਇਸ ਇਲਾਕੇ ਦੇ ਵਿੱਚ ਲੋਕਾਂ 'ਚ ਬਹੁਤ ਰੋਸ ਹੈ। ਅਸੀਂ ਜਿਹੜੀ ਇਹ ਸੰਘਰਸ਼ ਇਸ ਕਰਕੇ ਸ਼ੁਰੂ ਕੀਤਾ ਹੈ, ਦੇਖੋ ਜੇ ਸਰਕਾਰ ਨੇ ਕੋਈ ਇੱਦਾਂ ਦੀ ਕਾਰਵਾਈ ਕਰਨੀ ਸੀ ਤਾਂ ਜੇ ਘੱਟੋ ਘੱਟ ਸਾਨੂੰ ਉਹਦੇ ਵਿੱਚ ਵਿਸ਼ਵਾਸ ਲੈਣਾ ਚਾਹੀਦਾ ਸੀ, ਸਾਨੂੰ ਪੁੱਛਣਾ ਚਾਹੀਦਾ ਸੀ ਵੀ ਜਿਹੜੀ ਲੋਕਾਂ ਦੀ ਮਾਲਕੀ ਹੈ ਉਹਨਾਂ ਨੂੰ ਕੀ ਕੰਪਨਸੇਸ਼ਨ ਦੇਣੀ ਹੈ। ਸਰਕਾਰ ਦਾ ਇੱਕ ਪ੍ਰੋਟੋਕੋਲ ਹੁੰਦਾ, ਉਹਦੇ ਮੁਤਾਬਕ ਇਹ ਕਾਰਵਾਈ ਕੀਤੀ ਜਾਂਦੀ ਹੈ। ਉਸ ਤਰ੍ਹਾਂ ਦੀ ਕਾਰਵਾਈ ਨਾ ਕਰਕੇ ਬਿਲਕੁਲ ਗੈਰ ਕਾਨੂੰਨੀ ਨੋਟਿਸ ਲੋਕਾਂ ਨੂੰ ਦਿੱਤੇ ਗਏ। ਅਸੀਂ ਉਹਦਾ ਲਗਾਤਾਰ ਵਿਰੋਧ ਕਰ ਰਹੇ ਹਾਂ ਔਰ ਅੱਜ ਅਸੀਂ ਨੋਟਿਸ ਦੀਆਂ ਕਾਪੀਆਂ ਸਾੜ ਕੇ ਉਹਦਾ ਵਿਰੋਧ ਕੀਤਾ।
ਅੱਜ ਕਿਸ ਤਰ੍ਹਾਂ ਦਾ ਵਿਰੋਧ ਕੀਤਾ?
ਕੱਲ੍ਹ ਅਸੀਂ ਪੁਤਲਾ ਸਾੜਾਂਗੇ ਇੱਥੇ, ਸਰਕਾਰ ਦਾ ਪੁਤਲਾ ਵੀ ਸਾੜਾਂਗੇ, ਸੰਬੰਧਿਤ ਜਿਹੜੇ ਵਿਅਕਤੀ ਇਹਦੇ ਵਿੱਚ ਜਿਨ੍ਹਾਂ ਦਾ ਰੋਲ ਰਿਹਾ ਉਹਨਾਂ ਦੇ ਪੁਤਲੇ ਵੀ ਇੱਥੇ ਸਾੜੇ ਜਾਣਗੇ।
ਕਿੰਨਾ ਕੁ ਜਿਹੜਾ ਪ੍ਰਦਰਸ਼ਨ ਹੈ, ਕਿੰਨੀ ਦੇਰ ਚੱਲੇਗਾ?
ਸਾਰੇ ਪ੍ਰਦਰਸ਼ਨ ਸਾਡਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਾਡੀ ਜਿਹੜੀ ਗੱਲ ਹੈ ਸੁਣਾਈ ਨਹੀਂ ਹੁੰਦੀ ਉਹਦੀ, ਕਿਉਂਕਿ ਪਹਿਲਾਂ ਵੀ ਸਾਨੂੰ ਬੁਲਾਇਆ ਗਿਆ ਸੀ, ਜਦੋਂ ਸਰਕਾਰ ਨੂੰ ਪਤਾ ਲੱਗਿਆ ਵੀ ਇੱਥੇ ਮੁਆਵਜ਼ਾ ਦੇਣਾ ਪਊਗਾ, ਕਾਰਪੋਰੇਸ਼ਨ ਕੋਲੇ ਪੈਸੇ ਨਹੀਂ ਹੈ, ਤਾਂ ਕਾਰਪੋਰੇਸ਼ਨ ਨੇ ਇਹ ਗੱਲ ਡ੍ਰੌਪ ਕਰਤੀ ਸੀ। ਹੁਣ ਬਿਨਾਂ ਮੁਆਵਜ਼ਾ ਦਿੱਤੇ ਜਾਂ ਸਾਨੂੰ ਵਿਸ਼ਵਾਸ ਲਏ ਇੱਥੇ ਘੱਟੋ ਘੱਟ ਦੋ ਤੋਂ ਲੈ ਕੇ ਢਾਈ ਸੌ ਦੇ ਅਰਾਊਂਡ ਅਬਾਊਟ ਇੱਥੇ ਦੁਕਾਨਦਾਰ ਨੇ, ਛੋਟੇ ਦੁਕਾਨਦਾਰ ਨੇ। ਕਈ ਮਾਲਕ ਤਾਂ ਇਸ ਤਰ੍ਹਾਂ ਦੇ ਹੈਗੇ ਜਿਹਨਾਂ ਦੀ ਦੁਕਾਨਾਂ ਦੀ ਲੰਬਾਈ ਬਾਰਾਂ ਤੇਰਾਂ ਤੇਰਾਂ ਫੁੱਟ ਹੈ, ਉਹ ਸਾਰੀਆਂ ਖਤਮ ਹੋ ਜਾਣਗੀਆਂ। ਤਾਂ ਜੇ ਲੌਜਿਕ ਦੀ ਗੱਲ ਹੋਵੇ ਤਾਂ ਸ਼ਹਿਰ ਦੇ ਵਿੱਚ ਇਸ ਤੋਂ ਵੀ ਭੀੜੇ ਬਾਜ਼ਾਰ ਨੇ। ਮਹਿਣਾ ਚੌਂਕ ਬਹੁਤ ਭੀੜਾ ਬਾਜ਼ਾਰ ਹੈ, ਪੂਜਾ ਵਾਲਾ ਮੁਹੱਲਾ ਬਹੁਤ ਭੀੜਾ ਹੈਗਾ, ਆਰੀਆ ਸਮਾਜ ਚੌਂਕ ਬਹੁਤ ਭੀੜਾ ਬਾਜ਼ਾਰ ਹੈ, ਮੱਛੀ ਮਾਰਕੀਟ ਹੈ, ਹਾਲਾਂਕਿ ਉੱਥੇ ਸਟੇਸ਼ਨ ਹੈ। ਫਿਰ ਤੁਸੀਂ ਉਹਨਾਂ ਨੂੰ ਪਹਿਲਾਂ ਚੌੜਾ ਕਰ ਲਓ, ਉਸ ਤੋਂ ਬਾਅਦ ਭਾਗੂ ਰੋਡ ਨੂੰ ਚੌੜਾ ਕਰਨ ਦੀ ਗੱਲ ਕਰ ਰਹੇ।
ਇਹ ਕਿੰਨੀ ਦੇਰ ਤੁਹਾਡਾ ਪ੍ਰਦਰਸ਼ਨ ਚੱਲੇਗਾ, ਮਤਲਬ ਟਾਈਮਿੰਗ ਕੀ ਹੋਇਆ ਕਰੂ?
ਸਰ, ਸਾਡਾ ਟਾਈਮ ਅਸੀਂ ਰੋਜ਼ ਤਿੰਨ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇੱਕ ਤੇ ਟੋਕਨ ਜਿਹੜਾ ਰੋਸ ਧਰਨਾ ਦੇ ਰਹੇ ਹਾਂ, ਪਰ ਸਾਡੀ ਮੀਟਿੰਗ ਅੱਜ ਹੋਈ ਹੈ, ਇਹਨੂੰ ਅਸੀਂ ਹੋਰ ਇੰਟੈਂਸੀਫਾਈ ਕਰ ਰਹੇ ਹਾਂ। ਉਹਦੇ ਵਿੱਚ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਬੁਲਾ ਰਹੇ ਹਾਂ ਤੇ ਜਿਹੜੀਆਂ ਲੈਫਟ ਪਾਰਟੀਆਂ ਦੇ ਨੁਮਾਇੰਦੇ ਉਹ ਵੀ ਵਿੱਚ ਆਉਣਗੇ ਤਾਂ ਕਿ ਇਸ ਸੰਘਰਸ਼ ਨੂੰ ਹੋਰ ਜਿਹੜਾ ਹੈ ਇੰਟੈਂਸੀਫਾਈ।
ਤੇ ਰੋਡ ਜਾਮ ਕੀਤਾ ਜਾਊਗਾ ਡੇਲੀ ਘੰਟਾ?
ਹਾਂ, ਬਿਲਕੁਲ ਰੋਡ ਜਾਮ ਕੀਤਾ ਜਾਊਗਾ, ਇਹਦੇ ਨਾਲ ਬਣਦੀ ਕਾਰਵਾਈ ਹੋਰ ਵੀ ਜਿਹੜਾ ਐਕਸ਼ਨ ਹੈ ਇਹਨੂੰ ਇੰਟੈਂਸੀਫਾਈ ਕਰਾਂਗੇ ਅਸੀਂ।